ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਨਾ ਪੋਸਟ ਜ਼ਰੂਰ ਪਾਈ ਸੀ ਦੋ ਕੁ ਵਾਰੀ, ਪਰ ਗੱਲ ਨਹੀਂ ਕਰ ਸਕਿਆ ਗੁਰੂ ਜੀ ਦੇ ਬਾਰੇ। ਅੱਜ ਵੀ ਆਮ ਸੌਰੀ, ਕਿਉਂਕਿ ਕੁਛ ਇੱਕ ਸ਼ਖਸੀਅਤ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਬਹੁਤੀ ਗੱਲ ਨਹੀਂ ਕਰ ਸਕਦੇ, ਸਪੈਸ਼ਲੀ ਉਹਨਾਂ ਦੇ ਜਾਣ ਤੋਂ ਬਾਅਦ ਤੇ ਬਹੁਤਾ ਮੁਸ਼ਕਲ ਹੋ ਜਾਂਦਾ। ਗੁਰੂ ਜੀ ਪੂਰਨ ਸ਼ਾਹ ਕੋਟੀ ਸਾਹਿਬ ਤੇ ਸਾਡਾ ਘਰਾਨਾ ਤੇ ਉਹਨਾਂ ਦਾ ਘਰਾਨਾ ਕੋਈ ਦੋ ਘਰਾਨੇ ਨਹੀਂ, ਕੋਈ ਦੋ ਘਰ ਨਹੀਂ। ਮੈਂ ਬਹੁਤ ਖੁਸ਼ਕਿਸਮਤ ਆ ਕਿ ਮੇਰਾ ਉਹਨਾਂ ਦੇ ਨਾਲ ਬਹੁਤ ਸਾਥ ਰਿਹਾ। ਬੇਸ਼ੱਕ ਬਾਅਦ ਚ ਮੈਂ ਇੱਧਰ ਸੈਟਲ ਸੁਟਲ ਹੋ ਗਿਆ, ਪਰ ਜਿੰਨੀ ਦੇਰ ਮੈਂ ਇੰਡੀਆ ਬਚਪਨ ਤੋਂ ਲੈ ਕੇ ਇੱਥੇ ਪਰਮਾਨੈਂਟ ਆਉਣ ਤੱਕ ਉਹਨਾਂ ਦਾ ਬਹੁਤ ਗਾਣਾ ਸੁਣਿਆ ਮੈਂ। ਮਾਫ਼ੀ ਚਾਹੁੰਦਾ, ਮੈਂ ਬੜੀ ਦੇਰ ਦਾ ਬੈਠਾ ਸਟੂਡੀਓ ਵਿੱਚ, ਪਰ ਰੋ ਰੋ ਕੇ ਬੁਰਾ ਹਾਲ ਹੋ ਗਿਆ। ਕਿੰਨੀਆਂ ਪਤਾ ਨਹੀਂ ਵੀਹਵੀਂ ਟੇਕ ਕਰ ਰਿਹਾ, ਪਤਾ ਨਹੀਂ ਇਹ ਵੀ ਸਿਰੇ ਚੜ੍ਹਨੀ ਕਿ ਨਹੀਂ। ਮੈਂ ਸਾਡੇ ਬਾਪ ਚਲੇ ਗਏ ਸੀ ਦੋ ਹਜ਼ਾਰ ਅੱਠ ਦੇ ਵਿੱਚ, ਤੇ ਉਹਨਾਂ ਦੇ ਹੁੰਦਿਆਂ ਵੀ ਇਹਨਾਂ ਨੇ ਸਾਨੂੰ ਆਪਣੇ ਬੱਚਿਆਂ ਵਾਂਗ ਹੀ ਸਮਝਿਆ। ਹਮੇਸ਼ਾ ਕਹਿੰਦੇ ਹੁੰਦੇ ਸਾਡੇ ਮੇਰੇ ਕਿੰਨੇ ਹੀ ਮੁੰਡੇ ਆ ਜਿਹੜੇ ਅਸੀਂ ਉਹਨਾਂ ਦੇ ਆਲੇ ਦੁਆਲੇ ਹੁੰਦੇ ਸੀ, ਸਾਰਿਆਂ ਨੂੰ ਆਪਣੇ ਬੱਚੇ ਹੀ ਸਮਝਿਆ ਸੀ। ਇਹ ਜਿਹੜੇ ਲੋਕ ਇਹਨਾਂ ਨੂੰ ਮਿਲੇ ਨੇ, ਇਹਨਾਂ ਦੇ ਜਿਨ੍ਹਾਂ ਨੇ ਛਤਰ ਛਾਇਆ ਹੇਠ ਬੈਠ ਕੇ ਸੰਗਤ ਇਹਨਾਂ ਦੀ ਕੀਤੀ, ਉਹ ਲੋਕ ਇਹਨਾਂ ਗੱਲਾਂ ਤੋਂ ਬਾਖੂਬੀ ਵਾਕਿਫ ਨੇ ਜਿਹੜੀਆਂ ਗੱਲਾਂ ਮੈਂ ਕਰ ਰਿਹਾ। ਸੌਰੀ ਜੀ। ਮੈਂ ਜਿੱਥੇ ਤੱਕ ਗਾਣੇ ਦੀ ਗੱਲ ਆ, ਮੈਂ ਬਹੁਤ ਦੁਨੀਆ ਨੂੰ ਸੁਣਿਆ, ਬਹੁਤ ਦੁਨੀਆ ਨੂੰ ਸੁਣਿਆ, ਐਸੇ ਐਸੇ ਵੱਡੇ ਵੱਡੇ ਉਸਤਾਦਾਂ ਨੂੰ ਸੁਣਿਆ, ਪਰ ਇਸ ਘਰਾਨੇ ਦਾ ਗਾਣਾ ਬਾਕੀ ਦੇ ਮੀਰ ਆਲਮਾਂ ਨਾਲੋਂ ਵੀ ਅਲੱਗ ਗਾਣਾ ਸੀਗਾ। ਅਸਲ ਜਿਹੜਾ ਗਾਣਾ ਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਮੀਰ ਆਲਮਾਂ ਦੇ ਬੱਚੇ ਰੋਂਦੇ ਵੀ ਆ ਤੇ ਸੁਰ 'ਚ ਰੋਂਦੇ ਆ, ਤੇ ਉਹ ਇਹ ਘਰਾਨਾ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਦਾ ਘਰਾਨਾ, ਸਾਈਂ ਨਿਰੰਜਨ ਜੀ ਦਾ ਘਰਾਨਾ, ਜਿਹੜੇ ਇਹਨਾਂ ਦੇ ਫਾਦਰ ਸਾਹਿਬ। ਮੈਂ ਇਹ ਨਹੀਂ ਕਿ ਅੱਜ ਹੀ ਤੁਹਾਡੇ ਨਾਲ ਗੱਲ ਕਰਨ ਲੱਗਾ ਜਾਂ ਪਹਿਲੋਂ ਕਦੇ ਗੱਲ ਨਹੀਂ ਕੀਤੀ, ਬੜੀ ਵਾਰੀ ਗੱਲ ਕੀਤੀ ਇਹਨਾਂ ਦੀ। ਔਰ ਕਈ ਵਾਰੀ ਹੁੰਦਾ ਕਿ ਯਾਰ ਉਹ ਚਲੇ ਗਏ ਨੇ ਤਾਂ ਉਸ ਤੋਂ ਬਾਅਦ ਬੋਲਦੇ ਨੇ ਜਾਂ ਉਹਨਾਂ ਦਾ ਗਾਣਾ ਸੁਣਾ ਰਹੇ। ਮੇਰੇ ਚੈਨਲ 'ਤੇ ਜਾਓਗੇ ਤਾਂ ਮੇਰਾ ਖਿਆਲ ਹੈ ਕਿ ਦੋ ਬੰਦੇ ਆ ਜਿਨ੍ਹਾਂ ਨੇ ਗੁਰੂ ਜੀ ਪੂਰਨ ਸ਼ਾਹ ਕੋਟੀ ਸਾਹਿਬ ਨੂੰ ਬਹੁਤ ਸੁਣਾਇਆ ਤੁਹਾਨੂੰ, ਵੀਡੀਓ ਐਸੀਆਂ ਐਸੀਆਂ ਪਾਈਆਂ ਜਿਹੜੀਆਂ ਕਿਤੇ ਮਿਲ ਹੀ ਨਹੀਂ ਸਕਦੀਆਂ। ਇੱਕ ਮੇਰੇ ਚੈਨਲ 'ਤੇ, ਇੱਕ ਮਿੱਕ ਮੰਡਾਰ, ਤੁਹਾਨੂੰ ਪਤਾ ਆਪੇ ਉਹ ਵੀ ਸਾਡਾ ਹੀ ਘਰਾਨਾ, ਭਰਾ ਮੇਰਾ ਛੋਟਾ ਮਿੱਕ, ਤੇ ਉਹਨਾਂ ਦੇ ਚੈਨਲ 'ਤੇ ਵੀ ਬਹੁਤ ਵੀਡੀਓ ਨੇ ਤੇ ਮੇਰੇ ਚੈਨਲ 'ਤੇ ਵੀ ਬੇਸ਼ੁਮਾਰ ਵੀਡੀਓ ਨੇ। ਮਤਲਬ ਮੇਰੇ ਚੈਨਲ 'ਤੇ ਤੇ ਉਹ ਉਦੋਂ ਦੀਆਂ ਵੀਡੀਓ ਜਦੋਂ ਮਤਲਬ ਇੱਕ ਇੱਕ ਰੁਪਈਏ ਦੀਆਂ ਲੋਕੀ ਦਿੰਦੇ ਹੁੰਦੇ ਸੀ ਗਾਉਂਦਿਆਂ ਨੂੰ, ਇੱਕ ਇੱਕ ਰੁਪਈਏ ਦੀ ਅਨਾਉਂਸਮੈਂਟ ਹੋ ਰਹੀਆਂ ਨੇ ਉੱਨੀ ਸੌ ਅੱਸੀ ਦੀਆਂ, ਬਿਆਸੀ ਦੀਆਂ, ਅਠੱਤਰ ਦੀਆਂ, ਪਝੱਤਰ ਦੀਆਂ ਰਿਕਾਰਡਿੰਗਸ। ਮੇਰੇ ਚੈਨਲ ਤੇ ਜਾ ਕੇ ਸਰਚ ਬਾਰ ਦੇ ਵਿੱਚ ਪੂਰਨ ਸ਼ਾਹ ਕੋਟੀ ਲਿਖੋਗੇ ਤੇ ਬਹੁਤ ਕੁਛ ਆ ਜਾਏਗਾ। ਗੱਲ ਤੇ ਮੈਂ ਇਹਨਾਂ ਦਾ ਇੱਕ ਐਪੀਸੋਡ ਕਰਨਾ ਬਹੁਤ ਵੱਡਾ, ਉਹ ਤੇ ਜੇ ਦੋ ਚਾਰ ਦਿਨ ਮੈਨੂੰ ਦੇ ਦਿਓ ਕਰਾਂਗਾ ਮੈਂ। ਅੱਜ ਵੈਸੇ ਹੀ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਉਹਨਾਂ ਦਾ ਗਾਣਾ ਕੀ ਸੀਗਾ, ਤੋਬਾ। ਤੇ ਗੁਰੂ ਜੀ ਦੀ ਖਾਸੀਅਤ ਇੱਕ ਇਹ ਸੀ ਵੀ ਹਰ ਆਏ ਘਰ ਮਹਿਮਾਨ ਜਿਹਨਾਂ ਨੂੰ ਥੋੜ੍ਹਾ ਬਹੁਤਾ ਵੀ ਗਾਉਣ ਦਾ ਸ਼ੌਕ ਸੀ, ਸੁਣਦੇ ਜ਼ਰੂਰ ਹੁੰਦੇ ਸੀ। ਉਹਨਾਂ ਨੂੰ ਐਵੇਂ ਹੀ ਨਹੀਂ ਤੋਰ ਦਿੰਦੇ ਸੀਗੇ ਵੀ ਜਾਂ ਕਹਿ ਦੇ ਹੈ ਨਹੀਂ ਘਰ, ਜਾਂ ਛੱਡ ਗਾਣਾ ਨਹੀਂ ਸੁਣਨਾ, ਮੇਰਾ ਮੂਡ ਨਹੀਂ, ਇੱਦਾਂ ਨਹੀਂ ਕਦੇ ਵੀ ਹੋਇਆ ਸੀਗਾ। ਕਹਿਣਾ ਸੁਣਾ ਬੇਟਾ ਕੁਛ, ਵਾਜਾ ਕੋਲ ਹੀ ਪਿਆ ਹੁੰਦਾ ਜੇ ਸਲੀਮ ਸਾਹਿਬ ਘਰ ਹੋਣੇ, ਛੇਵੇਂ ਚੱਕ ਵਾਜਾ ਲਿਆ ਜਰਾ। ਤੇ ਵੱਡਾ ਪ੍ਰੋਗਰਾਮ ਆਪਾਂ ਕਰਾਂਗੇ, ਬਹੁਤ ਲੰਬਾ ਚੌੜਾ ਪ੍ਰੋਗਰਾਮ ਕਰਾਂਗੇ। ਇੱਕ ਦੋ ਦਿਨ ਮੈਨੂੰ ਦਿਓ, ਥੋੜ੍ਹਾ ਜਿਹਾ ਮੈਂ ਸੈੱਟ ਕਰ ਲਾਂ ਆਪਣੇ ਆਪ ਨੂੰ, ਕਿਉਂਕਿ ਮੈਂ ਸਦਮਾ ਹੀ ਆ ਇਹ, ਹੈ ਨਾ, ਮੇਰੇ ਵਾਸਤੇ ਤਾਂ। ਜੇਕਰ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਾਂਝ ਪਾਉਣੀ ਚਾਹੁੰਦੇ ਹੋ ਤੇ ਨੰਬਰ ਮੇਰਾ, ਜਦੋਂ ਤੁਸੀਂ ਵੀਡੀਓ ਥੱਲੇ WhatsApp ਜਿੱਥੇ ਲਿਖਿਆ ਉਹਨੂੰ ਕਲਿੱਕ ਕਰੋਗੇ ਤੁਹਾਨੂੰ ਮੇਰਾ WhatsApp directly ਮਿਲ ਜਾਏਗਾ। ਤੁਸੀਂ ਜੇ ਆਪਣੀ ਹਾਜ਼ਰੀ ਲਾਉਣੀ ਚਾਹੁੰਦੇ ਹੋ ਤੇ ਇੱਕ ਚਾਲੀ ਮਿੰਟ, ਚਾਲੀ ਕੁ ਸੈਕਿੰਡ ਤੋਂ ਲੈ ਕੇ ਇੱਕ ਮਿੰਟ ਦੀ ਵੀਡੀਓ ਬਣਾ ਕੇ ਭੇਜ ਦਿਓ ਮੈਨੂੰ, ਜੋ ਵੀ ਤੁਸੀਂ ਗੁਰੂ ਜੀ ਬਾਰੇ ਕਹਿਣਾ ਚਾਹੋ, ਉਹਨਾਂ ਦੇ ਗਾਣੇ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਜੇ ਤੁਸੀਂ ਮਿਲੇ ਹੋ। ਪਰ ਵੀਡੀਓ ਭੇਜਿਓ ਉਹ ਜਿਨ੍ਹਾਂ ਨੂੰ ਵਾਕਈ ਸੰਗੀਤ ਦੀ ਸਮਝ ਆ ਤੇ ਇਹਨਾਂ ਨੂੰ ਪਰਸਨਲੀ ਜਾਣਦੇ ਨੇ, ਇਹਨਾਂ ਦੀ ਸ਼ਖਸੀਅਤ ਨੂੰ। ਔਰ ਮੈਂ ਕਲੈਕਟਰ ਆ ਮਿਊਜ਼ਿਕ ਦਾ ਐਕਚੁਅਲੀ ਨਾ, ਮੈਂ ਮੇਰੇ ਆਲਾ ਜਿੱਥੇ ਬੈਠਾ ਆਲਾ ਦੁਆਲਾ ਇੰਨਾ ਕੁ ਭਰਿਆ ਸੰਗੀਤ ਨਾਲ, ਆਡੀਓ ਕੈਸੇਟਸ ਦੇ ਡੱਬੇ ਭਰੇ ਪਏ ਨੇ, ਸੀਡੀਜ਼ ਦੇ ਡੱਬੇ ਭਰੇ ਪਏ ਨੇ, ਡੀਵੀਡੀਜ਼ ਦੇ ਡੱਬੇ ਭਰੇ ਪਏ ਨੇ, ਵੀ ਐਚ ਐਸ ਜਿਹੜੀਆਂ ਕੈਸੇਟਸ ਹੁੰਦੀਆਂ ਨੇ ਉਹਨਾਂ ਦੇ ਡੱਬੇ ਭਰੇ ਪਏ ਨੇ, ਕਿਤਾਬਾਂ ਗੁਰੂ ਜੀ ਦੀ ਕੁੱਲੀ ਵਾਲਾ ਫਕੀਰ ਆਈ ਸੀ ਉਹ ਵੀ ਮੇਰੇ ਕੋਲ ਕਿਤਾਬਾਂ ਵੀ ਪਈਆਂ ਨੇ, ਬੜਾ ਹੀ ਕੁਛ ਆ ਮੇਰੇ ਕੋਲ। ਮੈਂ ਨਾ ਗਵੱਈਆ ਬਹੁਤ ਬੋਂਗਾ ਹੋਵਾਂਗਾ, ਬੇਸੁਰਾ ਗਾਉਂਦਾ ਹੋਵਾਂਗਾ ਕਿਉਂਕਿ ਮੈਂ ਰਿਆਜ਼ ਨਹੀਂ ਕਰਦਾ, ਪਰ ਸਮਝ ਆ ਸੰਗੀਤ ਦੀ, ਸੁਣਿਆ ਬਹੁਤ ਬਰੀਕ ਗਾਣਾ ਮੈਂ। ਮੈਨੂੰ ਨਾ ਬਹੁਤ ਲੋਕਾਂ ਨੇ ਬੜੀ ਵਾਰੀ ਕਿਹਾ ਕਿ ਹੰਸ ਭਾਜੀ ਤੇ ਗੁਰੂ ਜੀ ਦੀ ਜੁਗਲਬੰਦੀ ਦੀ ਕੋਈ ਨਹੀਂ ਕਦੇ ਦੇਖੀ ਆਡੀਓ ਵੀਡੀਓ ਇਕੱਠੇ ਗਾਉਂਦਿਆਂ ਦੀ। ਤੁਹਾਨੂੰ ਇੱਕ ਨਮੂਨਾ ਜਿਹਾ ਅੱਜ ਦਿਖਾਉਣਾ ਹੈ, ਕਿਉਂਕਿ ਮੇਰੇ ਕੋਲ ਤੇ ਤੁਹਾਨੂੰ ਪਤਾ ਹਰ ਚੀਜ਼ ਹੈਗੀ ਹੈ ਤੇ ਦੁਨੀਆ 'ਚ ਕਿਸੇ ਨੂੰ ਵੀ ਚੰਗਾ ਗੀਤ ਸੰਗੀਤ ਚਾਹੀਦਾ ਹੁੰਦਾ, ਮੇਰੇ ਨਾਲ ਹੀ ਪੂਰੀ ਦੁਨੀਆ ਤੋਂ ਸੰਪਰਕ ਕਰਦੇ ਨੇ। ਮੈਨੂੰ ਇਸ ਗੱਲ ਦਾ ਚਲੋ ਮਾਣ ਹੈ ਕਿ ਮੈਂ ਸੰਗੀਤ ਵੰਡਿਆ ਬੜਾ, ਪ੍ਰਚਾਰ ਬੜਾ ਕੀਤਾ ਤੇ ਕਰਨਾ ਵੀ ਚਾਹੀਦਾ। ਤੇ ਮੈਨੂੰ ਬੜੇ ਲੋਕਾਂ ਨੇ ਕਿਹਾ ਕਿ ਇਕੱਠਿਆਂ ਦੀ ਕੋਈ ਜੁਗਲਬੰਦੀ ਨਹੀਂ ਹੈਗੀ। ਅੱਜ ਤੁਹਾਨੂੰ ਇੱਕ ਨਮੂਨੇ ਦੇ ਤੌਰ ਤੇ ਥੋੜ੍ਹਾ ਜਿਹਾ ਸੁਣਾਉਣਾ ਆ, ਤੇ ਜਿੱਦਣ ਪੂਰਾ ਐਪੀਸੋਡ ਕਰਨਾ ਉਹਦੇ ਵਿੱਚ ਫਿਰ ਬੜਾ ਹੀ ਕੁਝ ਸੁਣਾਵਾਂਗਾ ਤੁਹਾਨੂੰ। ਇੱਕ ਛੋਟਾ ਜਿਹਾ ਨਮੂਨਾ ਜਿਹਾ ਸੁਣਾਉਣਾ, ਸੁਣਿਓ ਜਰਾ, ਔਰ ਫਿਰ ਤੁਹਾਨੂੰ ਇਹ ਬਸ ਮੰਤਰ ਮੁਗਧ ਹੋ ਕੇ ਸੁਣਿਓ, ਤੁਹਾਨੂੰ ਬਹੁਤ ਮਜ਼ਾ ਆਏਗਾ। ਬੜੀ ਪੁਰਾਣੀ ਰਿਕਾਰਡਿੰਗ ਆ ਇਹ, ਤੁਸੀਂ ਸੁਣੋ, ਤੁਹਾਨੂੰ ਇਨਸ਼ਾਅੱਲਾ ਮਜ਼ਾ ਆਏਗਾ, ਬਹੁਤ ਜ਼ਿਆਦਾ ਮਜ਼ਾ ਆਏਗਾ। ਸੁਣਿਓ ਗੌਰ ਦੇ ਨਾਲ।
ਵੇ ਉੱਚੀਆਂ ਲੰਮੀਆਂ ਲਾਲ ਖਜੂਰਾਂ ਵੇ ਸੱਜਣਾ।
ਹਾਏ ਹਾਏ ਹਾਏ, ਐਸਾ ਗਾਣਾ ਮਰਾਸੀ ਕੋਲ ਵੀ ਹੈ ਨਹੀਂ ਕਿਸੇ ਕੋਲ।
ਨਹੀਂ, ਤੁਹਾਡੀਆਂ ਦੌਲਤਾਂ ਦਿੱਤੀਆਂ।
ਉੱਚੀਆਂ ਲੰਮੀਆਂ ਲਾਲ ਖਜੂਰਾਂ
ਇਹ ਹੰਸ ਭਾਜੀ ਨੇ।
ਖਜੂਰਾਂ ਤੇ ਪੱਤਰ ਜਿਨ੍ਹਾਂ ਦੇ ਸਾਵੇ ਸੱਜਣਾ,
ਵਾਹ ਜੀ ਵਾਹ, ਵਾਹ ਜੀ ਵਾਹ।
ਉਹ ਜਿਸ ਦਮ ਦੇ ਨਾਲ ਸਾਂਝ ਸਾਡੀ ਹੋਵੇ ਤੇ ਸਾਨੂੰ ਉਹ ਦਮ ਨਜ਼ਰ ਨਾ ਆਵੇ। ਵੀ ਗਲੀਆਂ ਸੁੰਨੀ ਉਜਾੜ ਦਿਸੇ, ਗਲੀਆਂ ਸੁੰਨੀ ਗਲੀਆਂ ਗਲੀਆਂ ਸੁੰਨੀ ਉਜਾੜ, ਵੇ ਗਲੀਆਂ ਸੁੰਨੀ ਉਜਾੜ ਦਿਸੇ ਸੱਜਣਾ, ਤੇ ਮੈਨੂੰ ਮੇਰਾ ਵਟ ਵਟ ਗੁਲਾਮ ਫਰੀਦ ਉੱਥੇ ਵਸਣਾ ਵੇ ਕਾਹਦਾ, ਗੁਲਾਮ ਫਰੀਦ, ਗੁਲਾਮ ਫਰੀਦ,
ਤੋਬਾ। ਹਾਏ ਹਾਏ ਹਾਏ।
ਗੁਲਾਮ ਫਰੀਦ, ਵੇ ਗੁਲਾਮ ਫਰੀਦ, ਵੇ ਗੁਲਾਮ ਫਰੀਦ, ਗੁਲਾਮ ਫਰੀਦ, ਗੁਲਾਮ ਫਰੀਦ, ਗੁਲਾਮ ਫਰੀਦ ਉੱਥੇ ਵਸਣਾ ਕੀ ਏ ਜਿੱਥੇ ਯਾਰ ਨਜ਼ਰ ਨਾ।
ਵਾਹ।
ਜੀ ਜਿਉਂਦਿਆਂ ਨੂੰ ਕੌਣ ਮਾਰਦਾ, ਜੇ ਕਰ ਨੇਕੀਆਂ ਨਹੀਂ ਕਬੂਲ ਵੇ ਜੋਗਾ।
ਆਪਣੀ
ਜੀਮ ਜਿਉਂਦਿਆਂ ਨੂੰ ਕਾਹਨੂੰ ਮਾਰਦਾ ਏ ਵੈਰੀਆ, ਵੈਰੀਆ,
ਹੰਸ ਭਾਜੀ।
ਮੈਂ ਜਿਉਂਦਿਆਂ ਨੂੰ ਕਾਹਨੂੰ ਮਾਰਦਾ ਵੇ ਰੱਬਾ, ਜੀਵ ਜਿਉਂਦਿਆਂ ਨੂੰ, ਜੀਵ ਜਿਉਂਦਿਆਂ ਨੂੰ, ਜੀਵ ਜਿਉਂਦਿਆਂ ਨੂੰ
ਆਪ ਪਰਚੀਆਂ
ਕਾਹਨੂੰ ਮਾਰਦਾ ਏ, ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ।
ਨਾਲ ਜੋੜ ਕੇ ਰੱਖੂਗਾ।
ਜੇਕਰ ਮੋਇਆਂ ਨੂੰ ਨਹੀਂ ਜਵਾਉਣ ਜੋਗਾ, ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ।
ਰਲਿਆਂ ਰੂਹਾਂ।
ਜੇਕਰ ਵਿਛੜੇ ਨਹੀਂ ਮਿਲਾਉਣ।
ਬੋਲੋ।
ਮੈਂ ਫਕੀਰ ਨੂੰ ਕਾਹਨੂੰ ਤੂੰ ਝਿੜਕਣਾ,
ਹਾਂ।
ਵੇ ਆਏ ਫਕੀਰ ਨੂੰ, ਆਏ ਫਕੀਰ, ਫਕੀਰ ਨੂੰ ਕਾਹਨੂੰ ਝਿੜਕਣਾ ਏ। ਜੇਕਰ ਜੇਕਰ ਹੱਥੋਂ ਪਰਤੀ ਵੇ ਮੁਹੰਮਦ ਬੂਟਿਆ, ਓ ਮੁਹੰਮਦ ਬੂਟਿਆ, ਮੁਹੰਮਦ ਬੂਟਿਆ ਵੇ ਬੂਟਿਆ, ਮੁਹੰਮਦ ਬੂਟਿਆ। ਮੁਹੰਮਦ ਬੂਟਿਆ, ਕਿਉਂ ਬੰਦਿਆਂ ਤੇ ਲੱਕ ਬੰਨਾ,
ਜ਼ਰਾ ਚਲਦੀ ਤੇ ਵੇਖਣੀ ਵੀ ਕੱਟ ਆਉਂਦੇ ਹੋਵੇ।
ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ।
ਮੈਂ ਤਾਂ ਤੇਰਾ ਦਰਵੇਸ਼ ਕੋਈ ਹੋਰ ਗੱਲ ਕਰ।
ਮੈਂ ਸ਼ਰਾਬ ਨਹੀਂ ਪੀਂਦਾ।
ਵਾਹ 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 ਵਾਹ। ਇਹ ਸਿਰਫ ਤੁਹਾਨੂੰ ਛੇੜਿਆ ਹੀ ਆ ਮੈਂ, ਬੜਾ ਹੀ ਕੁਛ ਆ। ਉੱਦਣ ਪ੍ਰੋਗਰਾਮ 'ਚ ਮੈਂ ਲੰਬੀਆਂ ਲੰਬੀਆਂ ਰਿਕਾਰਡਿੰਗ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰੂੰਗਾ, ਪਰ ਤਿਆਰੀ ਕਰਕੇ ਆਇਓ ਵੀ ਤੁਹਾਨੂੰ ਬੈਠਣਾ ਪੈਣਾ ਲਾਈਵ ਦੇ ਵਿੱਚ, ਇਹ ਨਾ ਭੱਜੋ ਭੱਜਿਓ ਨਾ, ਪ੍ਰੋਗਰਾਮ ਲੰਬਾ ਹੋ ਜਾਣਾ ਕਿਉਂਕਿ ਸੁਣਾਉਣਾ ਵੀ ਬਹੁਤ ਕੁਛ ਹੈ, ਗੱਲਾਂ ਵੀ ਕਰਨੀਆਂ, ਤੁਹਾਡੀਆਂ ਰਿਕਾਰਡਿੰਗਸ ਵੀ ਸੁਣਾਵਾਂਗਾ। ਸੋ ਤਦੇ ਮੈਂ ਚਾਹੁੰਦਾ ਜਿੱਦਣ ਛੁੱਟੀਆਂ ਹੋਣ ਸਾਰਿਆਂ ਨੂੰ ਤੇ ਦੋ ਤਿੰਨ ਦਿਨ ਮੈਨੂੰ ਦਿਓ। ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੰਨਤ ਨਸੀਬ ਕਰੇ ਗੁਰੂ ਜੀ ਨੂੰ। ਔਰ ਬਹੁਤ ਜਲਦੀ ਬਹੁਤ ਸਾਰੀਆਂ ਗੱਲਾਂ ਕਰਾਂਗੇ ਗੁਰੂ ਜੀ ਬਾਰੇ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸੁਣਾਵਾਂਗਾ। ਖੁਸ਼ ਰਹੋ, ਆਬਾਦ ਰਹੋ, ਮਾਲਕ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ।